ਜੀ, ਅੱਜ ਇੱਥੇ ਤੁਸੀਂ ਪਹੁੰਚੇ ਹੋ, ਕੀ ਮਸਲਾ ਰਿਹਾ ਤੇ ਕੀ ਗੱਲਬਾਤ ਹੋਈ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਿਛਲੇ ਸਾਲ ਵੀ ਧਰਨਾ ਲੱਗਾ ਸੀ ਜਦੋਂ ਸੈਂਟਰ ਨੂੰ ਭੰ- ਅ, ਸੈਨੇਟ ਨੂੰ ਭੰਗ ਭੰਗ ਕੀਤਾ ਜਾ ਰਿਹਾ ਸੀਗਾ, ਤੇ ਉਸ ਟਾਈਮ ਤੇ ਵੀ ਮੁੜ ਕੇ ਸਰਕਾਰ ਨੇ ਉਹ ਚੀਜ਼ ਵਾਪਸ ਲੈ ਲਈ, ਤੇ ਅੱਜ ਫਿਰ ਦੁਬਾਰਾ ਇਹ ਪੰਜਾਬ ਯੂਨੀਵਰਸਿਟੀ ਜਿਹੜੀ ਪੰਜਾਬੀਆਂ ਦੀ ਇੱਕ ਬੜੀ ਸ਼ਾਨਦਾਰ ਇਤਿਹਾਸ ਹੈ ਇਹਦਾ, ਤੇ ਇਹਦੇ ਵਾਸਤੇ ਮੇਰਾ ਖਿਆਲ ਹੈ ਕਿ ਕੇਂਦਰ ਸਰਕਾਰ ਜਿਹੜੀ ਹੈ ਧੱਕੇ ਨਾਲ ਜਾਂ ਪੰਜਾਬ ਸਰਕਾਰ ਵੀ ਨਾਲ ਮਿਲੀ ਹੋਈ ਆ, ਇਹ ਤੋਂ ਜਿਹੜਾ ਪੰਜਾਬ ਦਾ ਹੱਕ ਜਿਹੜਾ ਉਹ ਖਤਮ ਕਰਨ ਵਾਸਤੇ ਉਹ ਆਪਣੀ ਮਨਮਰਜ਼ੀ ਕੇਂਦਰ ਚਲਾਉਣੀ ਚਾਹ ਰਿਹਾ। ਮੇਰਾ ਖਿਆਲ ਹੈ ਕਿ ਪੰਜਾਬ ਦੇ ਲੋਕਾਂ ਨੂੰ ਇਹ ਚੀਜ਼ ਬਰਦਾਸ਼ਤ ਨਹੀਂ ਗੀ, ਤੇ ਅਸੀਂ ਪੰਜਾਬ ਦੀ ਵਿਧਾਨ ਸਭਾ 'ਚ ਵੀ ਇਹ ਪੰਜਾਬ ਦੇ ਸੀ ਐਮ ਨੂੰ ਵੀ ਅਪੀਲ ਕਰਦੇ ਹਾਂ ਕਿ ਉਹ ਇਹਦੇ 'ਚ ਪੰਜਾਬ ਦੇ ਜਿਹੜਾ ਇਹਦਾ ਹੱਕ ਆ ਯੂਨੀਵਰਸਿਟੀ ਦਾ, ਇਹ ਪੰਜਾਬ ਕੋਲ ਹੋਣਾ ਚਾਹੀਦਾ, ਕਿਉਂਕਿ ਪਹਿਲਾਂ ਇੰਟਰਸਟੇਟ ਯੂਨੀਵਰਸਿਟੀ ਸੀ, ਹੁਣ ਬਾਕੀ ਉਹਨਾਂ ਨੇ ਆਪਣੀਆਂ ਯੂਨੀਵਰਸਿਟੀਆਂ ਬਣਾ ਲਈਆਂ, ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਹੁਣ ਇਹ ਜਿਹੜੀ ਹੈ ਇਹ 'ਤੇ ਜਿਹੜਾ ਫੁੱਲ ਅਧਿਕਾਰ ਜਿਹੜਾ ਪੰਜਾਬ ਦਾ ਹੋਣਾ ਚਾਹੀਦਾ, ਤੇ ਪੰਜਾਬ ਨੂੰ ਇਹ ਯੂਨੀਵਰਸਿਟੀ ਮਿਲਣੀ ਚਾਹੀਦੀ ਤੇ ਪੰਜਾਬ ਸਰਕਾਰ ਨੂੰ ਆਪਣੇ ਕੰਟਰੋਲ 'ਚ ਲੈਣੀ ਚਾਹੀਦੀ।